Bhagat Kabir ਐਲਾਨੀਆਂ ਕਹਿੰਦੇ ਨੇ, ਸੋ ਪਦ ਰਵੋ ਜੇ ਬਹੁਰ ਨਾ ਰਵਨਾ, ਸੋ ਧਿਆਨ ਧਰੋ ਜੇ ਬਹੁਰ ਨਾ ਧਰਨਾ, ਸੋ ਗੁਰ ਕਰੋ ਜੇ ਬਹੁਰ ਨਾ ਕਰਨਾ। ਬੜੇ ਧਿਆਨ ਨਾਲ ਸੁਣੋ। ਸੋ ਗੁਰ ਕਰੋ ਜੇ ਬਹੁਰ ਨਾ ਕਰਨਾ, ਐਸੇ ਮਰੋ ਜੇ ਬਹੁਰ ਨਾ ਮਰਨਾ। Bhagat Kabir Sahib. ਇਸ ਤਰ੍ਹਾਂ ਦਾ ਗੁਰੂ ਧਾਰਨ ਕਰੋ, ਮੁੜ ਮੁੜ ਕੇ ਗੁਰੂ ਲੱਭਣਾ ਨਾ ਪਏ, ਬਈ ਉਸ ਤੋਂ ਗੱਲ ਨਹੀਂ ਬਣੀ, ਉਸ ਤੋਂ ਗੱਲ ਨਹੀਂ ਬਣੀ, ਉਸ ਤੋਂ ਗੱਲ ਨਹੀਂ ਬਣੀ। ਇਸ ਤਰ੍ਹਾਂ ਮਰੋ, ਮੁੜ ਮੁੜ ਕੇ ਫਿਰ ਜੰਮਣਾ ਤੇ ਮਰਨਾ ਮਿੱਟੀ ਜਾਏ, ਮਿੱਟੀ ਜਾਏ। ਸੋ ਗੁਰ ਕਰੋ ਜੇ ਬਹੁਰ ਨਾ ਕਰਨਾ, ਸੋ ਧਿਆਨ ਧਰੋ ਜੇ ਬਹੁਰ ਨਾ ਧਰਨਾ, ਐਸੇ ਮਰੋ ਜੇ ਬਹੁਰ ਨਾ ਮਰਨਾ। ਮੁੜ ਕੇ ਫਿਰ ਮਰਨਾ ਨਾ ਹੋਵੇ। ਚਲੋ ਹੁਣ ਕਬੀਰ ਤੋਂ ਹੀ ਪੁੱਛ ਲਈਏ, ਤੁਹਾਡਾ ਗੁਰੂ ਕੌਣ ਹੈ? ਚਲੋ ਤੁਸੀਂ ਦੱਸੋ ਤੇ ਸਾਨੂੰ ਪਤਾ ਚੱਲ ਜਾਏ, ਤੁਹਾਡੇ ਗੁਰੂ ਦਾ ਸਾਨੂੰ ਪਤਾ ਚੱਲ ਜਾਏ। ਤੁਸੀਂ ਇਤਨੇ ਵੱਡੇ ਸੰਤ ਭਗਤ, ਤੁਸੀਂ ਇਤਨੇ ਵੱਡੇ ਆਤਮਦਰਸੀ ਤੇ ਗਿਆਨੀ, ਤੁਸੀਂ ਆਪਣਾ ਗੁਰੂ ਦੱਸੋ, ਤੁਹਾਡੇ ਗੁਰੂ ਦਾ ਨਾਂ ਕੀ ਹੈ? ਮੈਂ ਕਬੀਰ ਦੇ ਗੁਰੂ ਦਾ ਨਾਂ ਕਬੀਰ ਦੀ ਬਾਣੀ ਦੁਆਰਾ ਤੁਹਾਡੇ ਸਾਹਮਣੇ ਰੱਖਣ ਲੱਗਾ। ਕਹੋ ਕਬੀਰ ਮੈਂ ਸੋ ਗੁਰ ਪਾਇਆ, ਮੈਨੂੰ ਉਸ ਗੁਰੂ ਦੀ ਪ੍ਰਾਪਤੀ ਹੋ ਗਈ ਹੈ। ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾਂ ਕਾ ਨਾਮ ਵਿਵੇਕੋ, ਜਿਹਨੂੰ ਗਿਆਨ ਕਹਿੰਦੇ ਨੇ, ਬਸ ਉਹੀ ਮੇਰਾ ਗੁਰੂ ਹੈ, ਹੋਰ ਕੋਈ ਮੇਰਾ ਗੁਰੂ ਨਹੀਂ। ਹੁਣ ਕਿਤਨੇ ਗੁਰੂ ਕਬੀਰ ਨਾਲ ਜੋੜੋ, ਤੁਸੀਂ ਜੋੜਦੇ ਰਹੋ। ਕਬੀਰ ਇੰਜ ਕਹਿੰਦਾ ਹੈ, ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾਂ ਕਾ ਨਾਮ ਵਿਵੇਕੋ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਗਿਆਨ ਗੁਰੂ ਆਤਮ ਉਪਦੇਸ਼ੋ, ਨਾਮ ਵਿਭੂਤ ਲਗਾਓ। ਗਿਆਨ ਦਾ ਮਿਲ ਜਾਣਾ ਹੀ ਭਗਵਾਨ ਦਾ ਮਿਲ ਜਾਣਾ ਹੈ। ਰੋਸ਼ਨੀ ਦੇ ਮਿਲਦਿਆਂ, ਰੋਸ਼ਨੀ ਦੇ ਆਉਂਦਿਆਂ ਸਭ ਕੁਝ ਦਿਖਾਈ ਦੇ ਜਾਂਦਾ ਹੈ। ਜੋ ਜੋ ਚੀਜ਼ ਜਿੱਥੇ ਜਿੱਥੇ ਪਈ ਹੈ ਸਭ ਦਿਖਾਈ ਦੇ ਜਾਂਦੀ ਹੈ। ਤੇ ਅੰਧੇਰਾ ਹੋ ਜਾਏ ਸਭ ਢਕਿਆ ਜਾਂਦਾ, ਇੱਕ ਵੀ ਨਹੀਂ ਦਿਖਾਈ ਦਿੰਦਾ। ਕਿਧਰੇ ਭਾਂਡੇ ਪਏ ਨੇ, ਕਿਧਰੇ ਸੋਨਾ ਪਿਆ, ਕਿਧਰੇ ਚਾਂਦੀ ਪਿਆ, ਕਿਧਰੇ ਫਰਨੀਚਰ ਪਿਆ, ਕਿਧਰੇ ਬਰਤਨ ਪਏ ਨੇ, ਅੰਧੇਰੇ ਤੇ ਕੁਝ ਵੀ ਨਹੀਂ ਦਿਖਾਈ ਦਿੰਦਾ, ਨਾ ਬਰਤਨ, ਨਾ ਸੋਨਾ, ਨਾ ਚਾਂਦੀ, ਨਾ ਫਰਨੀਚਰ, ਕੁਝ ਵੀ ਨਹੀਂ ਦਿਖਾਈ ਦਿੰਦਾ। ਸਿਰਫ ਇੱਕ ਰੋਸ਼ਨੀ ਹੋ ਜਾਏ, ਹਰ ਵਸਤੂ ਦੀ ਸਚਾਈ ਤੇ ਰੂਪ ਪ੍ਰਗਟ ਹੋ ਜਾਂਦਾ ਹੈ। ਹਰ ਵਸਤੂ ਦਾ ਰੂਪ ਪ੍ਰਗਟ ਹੋ ਜਾਂਦਾ ਹੈ ਰੋਸ਼ਨੀ 'ਚ। ਇਹ ਕੁਰਸੀ ਪਈ ਹੈ, ਇਹ ਮੇਜ਼ ਪਿਆ, ਇਹ ਸੋਨੇ ਦੇ ਗਹਿਣੇ, ਇਹ ਚਾਂਦੀ ਦੇ ਸਿੱਕੇ ਪਏ ਨੇ, ਇਹ ਕਿਤਾਬਾਂ ਪਈਆਂ ਨੇ, ਇਹ ਮੇਰੀਆਂ ਜੁੱਤੀਆਂ ਪਈਆਂ ਨੇ, ਇਹ ਮੇਰੇ ਕੱਪੜੇ ਨੇ, ਇਹ ਭਾਂਡੇ ਪਏ ਨੇ। ਰੋਸ਼ਨੀ ਤੇ ਸਭ ਕੁਝ ਦਿਖਾਈ ਦਿੱਤਾ, ਸਾਰਿਆਂ ਦਾ ਰੂਪ ਦਿਖਾਈ ਦਿੱਤਾ, ਸਾਰਿਆਂ ਦਾ ਵਜੂਦ ਦਿਖਾਈ ਦਿੱਤਾ। ਪਰਮਾਤਮਾ ਦੀ ਅਸਲੀਅਤ ਗਿਆਨ ਨਾਲ ਪਤਾ ਚੱਲਦੀ ਹੈ। ਗਿਆਨ ਪ੍ਰਗਟ ਹੋ ਗਿਆ, ਭਗਵਾਨ ਪ੍ਰਗਟ ਹੋ ਗਿਆ।